ਕੀ ਗੱਲ ਕੀ ਹੋਈ ਏ ਉਹ ਪਾਣੀ ਆ ਗਿਆ ਜੀ ਇੱਥੋਂ ਤੁਸੀਂ ਟੁੱਟੀ ਕਿਹੜੇ ਪਿੰਡ ਇਹ ਆਪਣੇ ਹੈ ਕਿਹੜੇ ਪਿੰਡ ਇਹ ਆਪਣੇ ਇੱਥੇ ਮੋਟੇ ਲਾ ਕੇ ਤੁਸੀਂ ਟੁੱਟੀ ਮੋਟਲੀ ਸਾਹ ਲੈ ਕੇ ਘਰੋਂ ਕਿਉਂ ਜਾ ਰਹੇ ਤੁਸੀਂ ਇੱਥੋਂ ਪਾਣੀ ਦੀ ਹਰ ਸਾਲ ਸਮੱਸਿਆ ਰਹਿੰਦੀ ਏ ਕਿੱਥੇ ਜਾਈਏ ਅਸੀਂ ਹੁਣ ਸਰਕਾਰ ਜਦੋਂ ਵੀ ਆਉਂਦੀ ਕੋਸ਼ਿਸ਼ ਨਹੀਂ ਕਰਦੀ ਐ ਨਾ ਹੋਇਆ ਯਾਰ ਤੇ ਨਹੀਂ ਬੋਲਦਾ ਯਾਰ ਐਵਲ ਹੁੰਦਾ ਦੇ ਹਰ ਸਾਲ ਘਰੋਂ ਨਿਕਲਣਾ ਪੈਸਾ ਹਰ ਤੁਸੀਂ ਕੋਈ ਨਹੀਂ ਕਰੀ ਕਿੱਥੇ ਚਾਹੀਏ ਇੰਨਾ ਕਿਹੜਾ ਪਿੰਡ ਕਿਹੜਾ ਤੁਹਾਡਾ ਜੀ ਜਾਂ ਕਿੱਥੇ ਰਹੇ ਹੋ ਭੱਲੇ ਕੋਈ ਟਿਕਾਣਾ ਨਹੀਂ ਕਿਤੇ ਕੋਈ ਅਨਾਊਂਸਮੈਂਟ ਹੋਈ ਜਾਂ ਕਿਸੇ ਨੇ ਕਿਹਾ ਹੋਵੇ ਕਿ ਤੁਸੀਂ ਉਸ ਜਗ੍ਹਾ ਤੇ ਜਾਓ ਜਾਂ ਨਹੀਂ ਇਹ ਨਹੀਂ ਇਹ ਚੋਨੇ ਆ ਸਰਕਾਰੋਂ ਦੀ ਚੋਨੇ ਇਹਨਾਂ ਕਹਤਾ ਕਿ ਘਰੋਂ ਘਰਾਂ ਤੋਂ ਚੱਲ ਜਾਈਓ ਤੇ ਮੇਰੇ ਲੋਸ ਮਿੰਟ ਹੋਈ ਕਿੱਥੇ ਜਾਓ ਇਹ ਨਹੀਂ ਦੱਸਣਾ। ਇਹ ਨਹੀਂ ਪਤਾ ਹੱਸਿਆ। ਸਰਕਾਰ ਕੋਲੋਂ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ? ਅਸੀਂ ਤਾਂ ਮੰਗ ਇਹ ਹੀ ਕਰਦੇ ਆਂਗੇ ਤੁਸੀਂ ਪੱਕੀ ਭਾਂਜੇ ਬੱਦ। ਅਸੀਂ ਪਾਣੀ ਤੋਂ ਬਾਤ ਚੀਏ। ਕਰੋ ਨਾ ਨਿਕਲੀਏ ਹਰਦਾ। ਭਾਰੀ بارش ਹੋਣ ਕਾਰਨ ਸਬ ਦੇ ਚ ਨੂੰ ਮਕੇਰੀਆਂ ਆਧীন ਪਿਆਸ ਦਰਿਆ ਦੇ ਕੰਢੇ ਤੇ ਸਥਿਤ ਪਿੰਡਾਂ ਸਨਿਆਲ, ਹਲੇਦ, ਜਨਾਰਦਨ, ਮੋਟਾਲਾ, ਕੋਲੀਆਂ, ਮਹਤਾਪੁਰ ਵਿੱਚ ਹੜਵਰ ਦੀ ਸਥਿਤੀ ਪਤਾ ਆ ਗਈ ਹੈ। ਤੁਹਾਨੂੰ ਦੱਸ ਦਈਏ ਕਿ 2023 ਵਿੱਚ ਤੁਸੀਂ ਡੈਮ ਵਿੱਚ ਪਾਣੀ ਦਾ ਪੱਧਰ ਉੱਚਾ ਹੋਣ ਕਾਰਨ ਪਿੰਡ ਸਨਿਆਲ ਅਤੇ ਕੋਲੀਆਂ ਤੋਂ ਮਹਤਾਪੁਰ ਤੱਕ ਦੋ ਥਾਵਾਂ ਤੇ ਪਾਣੀ ਦਾ ਵਹਾਅ ਟੁੱਟ ਗਿਆ ਸੀ। ਇਸ ਕਾਰਨ ਪਿੰਡ ਨੂੰ ਭਾਰੀ ਨੁਕਸਾਨ ਹੋਇਆ ਸੀ ਜਿਸ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪਿਆ ਖਾਸ ਕਰਕੇ ਇਸ ਇਲਾਕੇ ਦੇ ਕਿਸਾਨਾਂ ਦੀਆਂ ਫਸਲਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ ਕਿਉਂਕਿ 2023 ਵਿੱਚ ਆਏ ਹੜ੍ਹ ਦਾ ਡਰ ਅਜੇ ਲੋਕਾਂ ਦੇ ਦਿਲਾਂ ਵਿੱਚ ਦਿਲਾਂ ਤੋਂ ਨਹੀਂ ਗਿਆ ਸੀ ਕਿ ਇਸ ਸਾਲ ਫਿਰ ਉਹ ਦ੍ਰਿਸ਼ ਦੇਖਣ ਨੂੰ ਮਿਲ ਰਿਹਾ ਹੈ ਤੁਸੀਂ ਦੇਖਦੇ ਰਹੋ ਪਬਲਿਕ ਪ੍ਰਾਈਮ ਟੀਵੀ ਅੱਜ ਅਸੀਂ ਪਿੰਡ ਵਾਸੀ ਬਹੁਤ ਚਿੰਤਾ ਪ੍ਰਗਟ ਕਰਦੇ ਹੋਏ ਤੁਹਾਨੂੰ ਦੱਸਦੇ ਹਾਂ ਕਿ 2 ਸਾਲ ਪਹਿਲੇ ਵੀ ਜਿਹੜਾ ਬਾੜ ਦੀ ਸਥਿਤੀ ਬਹੁਤ ਭਿਆਨਕਾਈ ਸੀਗੀ ਔਰ ਸਮੇ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਤੁਸੀਂ ਦਾ ਬੰਦ ਹੈਗਾ ਆ ਉਹਨੂੰ ਉਹਦੇ ਹਾਲ ਜਿਹੜਾ ਆ ਨਜ਼ਰ ਨਹੀਂ ਫੇਰੀ ਔਰ ਤੁਸੀਂ ਬੰਨ ਅੱਜ ਵੀ ਤੁਸੀਂ ਦੇਖਿਆ ਆ ਦੇਖੋ ਕਿੰਨਾ ਪ੍ਰਚੰਡ ਪਾਣੀ ਜਿਹੜਾ ਆ ਮਿੰਟਾਂ ਸੈਕੰਡਾਂ ਦੇ ਵਿੱਚ ਵੱਧ ਰਿਹਾ ਆ ਅਸੀਂ ਪੁਰਜ਼ੋਰ ਸਮੇਂ ਸਮੇਤੇ ਡਿਪਟੀ ਕਮਿਸ਼ਨਰ ਸਾਹਿਬ ਐਸਡੀਐਮ ਸਾਹਿਬ ਨੂੰ ਵੀ ਅਗਿਤ ਕਰਾਇਆ ਸੀਗਾ 2 ਮਹੀਨੇ ਪਹਿਲੇ ਲੇਕਿਨ ਸਿੱਧਾ ਜਿਹੜਾ ਬੰਦ ਹੈ ਉਹ ਕਮਜ਼ੋਰ ਹੋਣ ਦੀ ਸਥਿਤੀ ਦੇ ਵਿੱਚ ਜਿਹੜਾ ਅੱਜ ਆ ਉਹ ਦੋ ਤਿੰਨ ਜਗ੍ਹਾ ਤੋਂ ਟੁੱਟ ਗਿਆ ਆ ਅਸੀਂ ਮਾਨਯੋਗ ਪ੍ਰਸ਼ਾਸਨ ਨੂੰ ਵੀ ਪੁਰਜ਼ੋਰ ਮੰਗ ਕਰਦੇ ਆ ਕਿ ਜਿਹੜਾ ਇਹ ਤੁਸੀਂ ਦਾ ਬੰਨਾ ਜਿਹੜਾ ਹਰ ਸਾਲ ਜਿਹੜਾ ਪਾਣੀ ਦਾ ਕਹਿਰ ਹੈਗਾ ਆ ਹੁਣ ਪਾਣੀ ਦਾ ਬਹਾਵ ਇੰਨਾ ਤੇਜ਼ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਹੈਗਾ ਆ ਉਹ ਤੇਜ਼ੀ ਨਾਲ ਵੱਧ ਰਿਹਾ ਆ ਜਾਨੀਮਾਲ ਦਾ ਜਿਹੜਾ ਨੁਕਸਾਨ ਹੈਗਾ ਆ ਉਹ ਹੋਣ ਦਾ ਬਹੁਤ ਅਸ਼ੰਕਾ ਆ ਅਸੀਂ ਫੋਰਜਰ ਮੰਗ ਕਰਦੇ ਆ ਡਿਪਟੀ ਕਮਿਸ਼ਨਰ ਸਾਹਿਬ ਐਸਡੀਐਮ ਸਾਹਿਬ ਕੋਲੋਂ ਕਿ ਇੱਥੇ ਰੈਸਕਿਊ ਦੀ ਟੀਮ ਜਿਹੜੀ ਐਨਡੀਆਰਐਫ ਦੀ ਟੀਮ ਹੈਗੀ ਆ ਉਹ ਬਹੁਤ ਹੀ ਜ਼ਰੂਰੀ ਚਾਹੀਦੀ ਔਰ ਜਾਨੀਮਾਲ ਦੀ ਸੁਰੱਖਿਆ ਦੇ ਲਈ ਜਿਹੜੀ ਪ੍ਰਾਥਮਿਕਤਾ ਦਿੱਤੀ ਜਾਣੀ ਚਾਹੀਦੀ ਆ ਅੰਤ ਚਾਹੀ ਇਹ ਹੀ ਕਵਾਂਗੇ ਕਿ 2 ਸਾਲ ਪਹਿਲੇ ਆਦਰਨੀਏ ਭਗਵੰਤ ਮਾਨ ਜੀ ਵੀ ਇੱਥੇ ਆਏ ਸੀਗੇ ਲੇਕਿਨ ਉਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਤੁਸੀਂ ਬੰਨ ਨੂੰ ਜਿਹੜਾ ਮਜ਼ਬੂਤ ਕਰਾਂਗੇ ਅਸੀਂ ਅੱਜ ਦੁਬਾਰਾ ਦੁਖੀ ਹਿਰਦੇ ਦੇ ਨਾਲ ਪਿੰਡ ਵਾਸੀਆਂ ਸਮੂਹ ਦੇ ਨਾਲ ਅਸੀਂ ਚਿੰਤਾ ਪ੍ਰਗਟ ਕਰਦੇ ਆਂ ਕਿ ਜਿਹੜਾ ਉਹ ਤੁਸੀਂ ਬੰਨ ਹੈਗਾ ਆ ਉਹ ਸਿਰਫ ਕਾਗਜ਼ਾਂ ਦੇ ਵਿੱਚ ਔਰ ਬਿਆਨਾਂ ਦੇ ਵਿੱਚ ਰਹਿ ਗਿਆ ਆ ਅਸੀਂ ਤੁਸੀਂ ਦੇਖੋ ਕਿ ਸਮੇਂ-ਸਮੇਂ ਦੀਆਂ ਜਿਹੜਾ ਸਰਕਾਰਾਂ ਆ ਉਹਨਾਂ ਨੇ ਤਾਂ ਆਪਣੇ ਆਪਣੇ ਲੈਵਲ ਤੇ ਕੁਝ ਕੀਤਾ ਹੈ ਲੇਕਿਨ ਇਸ ਸਰਕਾਰ ਨੇ ਜਿਹੜਾ ਆ ਉਹ ਖਾਨਾ ਪੂਰਤੀ ਕੀਤੀ ਆ ਕਿਹੜੇ-ਕਿਹੜੇ ਪਿੰਡਾਂ 'ਚ ਪਾਣੀ ਜਿਹੜਾ ਇਸ ਟਮਾ ਦੇਖੋ ਜੀ ਹੱਦ ਬੱਧੀ 418 ਦਾ ਬਹੁਤ ਬੁਰਾ ਹਾਲ ਆ ਮੰਡ ਮੋਤਲਾ ਤੋਂ ਦੋ ਥਾਮਾਂ ਤੋਂ ਜਿਹੜੀ ਤੁਸੀਂ ਬੰਨ ਟੁੱਟ ਗਈ ਆ ਔਰ ਹਲੇੜ ਜਨਾਰਦਨ ਜਿਹੜਾ ਆ ਪਾਣੀ ਬਿਲਕੁਲ ਪਿੰਡਾਂ ਦੇ ਵਿੱਚ ਘੁੱਸ ਗਿਆ ਲਗਭਗ ਲਗਭਗ 2000 ਏਕੜ ਜਿਹੜੀ ਫਸਲ ਆ ਉਹ ਬਿਲਕੁਲ ਬਰਬਾਦ ਹੋ ਚੁੱਕੀ ਆ ਔਰ ਮੰਡ ਖੇਤਰ ਦੇ ਵਿੱਚ ਮੰਡ ਮੋਤਲਾ ਦੇ ਵਿੱਚ ਔਰ ਹਲੇੜ ਜਨਾਰਦਨ ਦੇ ਵਿੱਚ ਇਸ ਲਈ ਵੀ ਜਿਹੜਾ ਪਸ਼ੂਆਂ ਦਾ ਬਹੁਤ ਬੁਰਾ ਹਾਲ ਆ ਔਰ ਜਿਹੜਾ ਜਾਨੀਮਾਲ ਦਾ ਨੁਕਸਾਨ ਹੈ ਕੁਝ ਲੋਕਾਂ ਨੂੰ ਰੈਸਕਿਊ ਕਰਨ ਦੀ ਜ਼ਰੂਰਤ ਹੈ ਔਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਵੱਲ ਧਿਆਨ ਦਿੱਤਾ ਜਾਵੇ। ਇਹ ਘਰਾਂ ਦੇ ਵਿੱਚ ਹੀ ਬੈਠੇ ਪਏ ਲੋਕ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਦੇਖੋ ਜੀ ਅਸੀਂ ਪਿੰਡ ਵਾਸੀ ਹੋਣ ਦੇ ਨਾਤੇ ਸਾਡੇ ਨਾਲ ਰੋਸ਼ਨ ਖਾਨ ਜੀ ਬਾਬਾ ਜੀ ਵੀ ਹੈਗੇ ਨੇ। ਅਸੀਂ ਸਪੈਸ਼ਲੀ ਆਪਣੇ ਪਿੰਡਾਂ ਦੇ ਵਿੱਚ ਸਾਡਾ ਇੱਥੇ ਜੰਪ ਪੱਲ ਆ ਜੀ ਅਸੀਂ ਨਵੇਦਨ ਵੀ ਆਪਣੇ ਵੱਲੋਂ ਕੀਤਾ ਆ ਲੇਕਿਨ ਪਾਣੀ ਇੰਨੀ ਸਪੀਡ ਦੇ ਨਾਲ ਆ ਗਿਆ ਕਿ ਲੋਕਾਂ ਨੂੰ ਮਤਲਬ ਸਮਾਨ ਸਾਂਭਣ ਦੇ ਲਈ ਆਪਣੀ ਜਾਨੀ ਮਾਲ ਦੇ ਨਹੀਂ ਥੋੜਾ ਟਾਈਮ ਤੇ ਲੱਗਣਾ ਹੈ ਪਾਣੀ ਦੀ ਜਿਹੜੀ ਸਪੀਡ ਆ ਉਹ ਜ਼ਿਆਦਾ ਆ ਲੇਕਿਨ ਜਿਹੜਾ ਘਰ-ਬਾਰ ਦੇ ਵਿੱਚ ਸਮਾਨ ਨੂੰ ਇਕੱਠਾ ਕਰਨਾ ਆ ਉਹ ਉਹਦੀ ਜਿਹੜੀ ਹੈਗੀ ਆ ਉਹਦੀ ਸੋਰੀ ਸਮੱਸਿਆ ਆ ਰਹੀ ਹੈ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਨੇ ਆ ਕਿ ਕੁਝ ਟੀਮਾਂ ਜਿਹੜੀਆਂ ਹੈਗੀਆਂ ਆ ਉਹ ਜਿਹੜੀ ਰਾਹਤ ਦੇ ਲਈ ਹੋਣੀਆਂ ਚਾਹੀਦੀਆਂ ਰਮਸ਼ਨ ਖਾਨ ਨੇ ਆ ਮੈਂ ਮਾਝਾ ਕਿਸਾਨ ਸ਼ਿਕਾਇਤ ਕਮੇਟੀ ਦਾ ਹਿੱਸਾ ਹਾਂ ਪ੍ਰਧਾਨ ਹਾਂ ਪੁੱਛਿਆ ਗੋਲ ਜੀ ਮਾਝਾ ਕਿਸਾਨ ਸ਼ਿਕਾਇਤ ਮੇਰੇ ਸਰਮਾ ਜਿਲ੍ਹਾ ਪ੍ਰੈਜ਼ੀਡੈਂਟ ਹੈ ਹਾਂਜੀ ਇੱਥੇ ਅਸੀਂ ਵੱਖ-ਵੱਖ ਤਰੀਕਿਆਂ ਤੋਂ ਸਰਕਾਰ ਨੂੰ ਜਾਣੂ ਵੀ ਕਰਵਾਇਆ ਵੀ ਤੁਸੀਂ ਬੰਨ ਜਿਹੜਾ ਇਹ ਘਟੋ ਘਟਾ 8 ਫੁੱਟ ਉੱਚਾ ਕੀਤਾ ਜਾਏ ਔਰ ਜਿਹੜਾ ਦਰਿਆ ਇਹਨੂੰ ਡਰੇਨ ਕੀਤਾ ਜਾਏ। ਇਹ 2023 ਦੇ ਵਿੱਚ ਵੀ ਤਕਰੀਬਨ ਪਾਣੀ ਆਇਆ ਤੇ ਦੁਬਾਰਾ 2 ਸਾਲ ਦੇ ਵਿੱਚ ਵਿੱਚ ਦੁਬਾਰਾ ਪਾਣੀ ਆ ਗਿਆ। ਲੋਕਾਂ ਨੂੰ ਇੱਥੇ ਸੰਭਲ ਦਾ ਮੌਕਾ ਨਹੀਂ ਮਿਲਿਆ। ਅੱਧੇ ਘੰਟੇ ਦੇ ਵਿੱਚ ਵਿੱਚ ਪਾਣੀ ਦਾ ਜਿਹੜਾ ਸਤਾਰਾ ਚਾਰ-ਚਾਰ 5-5 ਫੁੱਟ ਜਿਹੜਾ ਉਹ ਵੱਧ ਗਿਆ। ਲੋਕੀ ਆਪਣੀ ਜਾਨ ਬਚਾ ਕੇ ਜਿਹੜੇ ਘਰਾਂ 'ਚੋਂ ਬਾਹਰ ਆਏ ਨੇ ਅਜੇ ਕੁਝ ਲੋਕ ਜਿਹੜੇ ਪਾਣੀ 'ਚ ਫਸੇ ਹੋਏ ਨੇ। ਜਿੰਨੀ ਦੇਰ ਰੈਸਕਿਊ ਟੀਮਾਂ ਨਹੀਂ ਆਉਂਦੀਆਂ ਉੰਨੀ ਦੇਰ ਲੋਕਾਂ ਦਾ ਜਿਹੜਾ ਜਾਨ ਮਾਲ ਦਾ ਜਿਹੜਾ ਬੜਾ ਮੁਸ਼ਕਲ ਦੇ ਨਾਲ ਲੋਕ ਜਿਹੜੇ ਨੇ ਉਹ ਇਸ ਟਾਈਮ ਜੂਝ ਰਹੇ ਨੇ ਪ੍ਰਸ਼ਾਸਨ ਨੂੰ ਕਹਿੰਦਾ ਵੀ ਜਲਦੀ ਤੋਂ ਜਲਦੀ ਲੋਕਾਂ ਨੂੰ ਪਿੰਡਾਂ ਤੋਂ ਬਾਹਰ ਕੱਢਣ ਦਾ ਜਿਹੜਾ ਪ੍ਰਬੰਧ ਕੀਤਾ ਜਾਏ ਔਰ ਦੁੱਖ ਦੀ ਘੜੀ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਨਾਲ ਜਿਹੜੇ ਰਲ ਮਿਲ ਕੇ ਸਰਕਾਰ ਨੇ ਵੀ ਸਹਾਇਤਾ ਕਰੇ ਕਿ ਫਿਰ ਜਿਹੜਾ ਜਾ ਆ ਕੇ ਲੋਕਾਂ ਨੂੰ ਕਿਤੇ ਰਾਹਤ ਆਊਗੀ ਕੁਝ ਜੀ ਕੀ ਫਤਿਹ ਹਾਂਜੀ ਤੁਸੀਂ ਇਹ ਸਾਰੇ ਦੇਖ ਹੀ ਰਿਹਾ ਪਾਣੀ ਦਾ ਜਿਵੇਂ ਪਿਛਲੀ ਵਾਰ 2023 ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸਾਡੀਆਂ ਸੁਆਵਾਂ ਚੱਲੀਆਂ ਸੀਗੀਆਂ ਅਕੋਂ ਮੂਤਲਾ ਪਿੰਡ ਹੋਇਆ ਹਲੇੜ ਪਿੰਡ ਹੋਇਆ ਤੇ ਦੋ ਪਿੰਡ ਹੋਰ ਆ ਉਹਨਾਂ ਦੇ ਨਾਮ ਨਹੀਂ ਮੈਨੂੰ ਯਾਦ ਤਾ ਪਿਛਲੇ ਸਾਲ ਹੀ ਨਾ ਪਿੰਡਾਂ ਚੋਂ ਕਾਫੀ ਬੰਦੇ ਅਸੀਂ ਰੈਸਕਿਊ ਕਰਕੇ ਤੇ ਬਾਹਰ ਲਿਆਂਦੇ ਗਏ ਸੀ ਤੇ ਅੱਜ ਜਿਹੜੇ ਫਿਰ ਜਿਹੜੀ ਟੰਫੀ ਟੁੱਟ ਗਈ ਆ ਪਾਣੀ ਦੇਖ ਸਕਦੇ ਕਿਵੇਂ ਕਿੰਨਾ ਪਾਣੀ ਆ ਰਿਹਾ ਤੇ ਹੁਣ ਫਿਰ ਸਾਨੂੰ ਕੌਲਾਂ ਆਈਆਂ ਹਲੇੜ ਪਿੰਡ ਤੋਂ ਲਾਗੇ ਪਿੰਡਾਂ ਚੋਂ ਹੋਰ ਆ ਰਹੀਆਂ ਕੌਲਾਂ ਵੀ ਬਾਈ ਜੀ ਸਾਡੇ ਬੱਚਿਆਂ ਨੂੰ ਕੱਢਣਾ ਸਾਨੂੰ ਰੈਸਕਿਊ ਕਰਕੇ ਬਾਹਰ ਲੈ ਕੇ ਆਓ ਤੇ ਹੁਣ ਸਾਡਾ ਰੈਸਕਿਊ ਅਸੀਂ ਪਹੁੰਚ ਚੁੱਕੇ ਆਂ ਤੋਂ ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਜੇ ਕੋਈ ਕਾਲ ਆਈ ਹੈ ਜਾਂ ਕਿਹਨੂੰ ਕੱਢ ਕੇ ਲਿਆਉਣਾ ਹੈ ਤੇ ਜ਼ਰੂਰ ਲਿਆਂਦੇ ਜਾਣਾ ਠੀਕ ਜਿਹੜੇ-ਜਿਹੜੇ ਪਿੰਡਾਂ 'ਚ ਪਾਣੀ ਆਇਆ ਔਰ ਜਿਹੜੀ ਪਬਲਿਕ ਆਮ ਪਬਲਿਕ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਅੱਜ ਪਿੰਡ ਹਲੇੜ ਜਨਰਤਨ ਦੇ ਕੋਲੀ ਦੇ ਉੱਤੇ ਖੜੇ ਆ ਜਿੱਥੇ ਕਿ 2023 ਦੇ ਵਿੱਚ ਵੀ ਬਹੁਤ ਪਾਣੀ ਆ ਗਿਆ ਸੀਗਾ ਔਰ ਅੱਜ ਜਿਹੜਾ ਮੇਨ ਪਾਉਂਡ ਡੈਮ ਹੈਗਾ ਪਾਉਂਡ ਡੈਮ ਦੇ ਵਿੱਚੋਂ ਕਰੀਬ 23667 ਕਿਸ਼ਕ ਪਾਣੀ ਆ ਰਿਹਾ ਵਾ ਪਰ ਜਿਹੜਾ ਪਹਾੜੀ ਵਾਰਸ਼ੂਣ ਕਰਕੇ ਚੱਕੀ ਦਰਿਆ ਦਾ ਪਾਣੀ ਜਿਹੜਾ ਜਿਆਦਾ ਆ ਗਿਆ ਸੀਗਾ ਜਿਹਦੇ ਕਰਕੇ ਲੋਕਾਂ ਦੇ ਦਸਨ ਮਤਵ ਦਾ ਜਿਹੜਾ ਬੰਨ ਦਾ ਹੈਗਾ ਦਰਿਆ ਦਾ ਜਿਆਦਾ ਦਰਿਆ ਦਾ ਬੰਨ ਉਹ ਕਾਫੀ ਜਗ੍ਹਾ ਤੋਂ ਟੁੱਟ ਕੇ ਜਿਹੜਾ ਪਾਣੀ ਆ ਗਿਆ ਵਾ ਇਸ ਕਰਕੇ ਬਹੁਤੇ ਡਰਦੇ ਵੀ ਕੋ ਲੋ ਨਹੀਂ ਹੈ ਚੱਕੀ ਦਰਿਆ ਦਾ ਪਾਣੀ ਜਿਹੜਾ ਹੈਗਾ ਦੋ ਤਿੰਨ ਚੌ ਘੰਟਿਆਂ ਦੇ ਵਿੱਚ ਹੀ ਥੱਲੇ ਚੱਲ ਜਾਂਦਾ ਵਾ ਪਰ ਫਿਰ ਵੀ ਅਸੀਂ ਲੋਕਾਂ ਨੂੰ ਬੀਚ ਕਰਦੇ ਵੀ ਜੇ ਕੋਈ ਆਪਣਾ ਮਾਲ ਪਸੰਜ ਜਾਂ ਨਗਰ ਪਸ਼ੂ ਹੈਗਾ ਵਾ ਤੇ ਆਪਾਂ ਨੂੰ ਪਹਿਲਾਂ ਹੀ ਸੁਰੱਖਿਆ ਥਾਮਾ ਤੇ ਜਾਣਾ ਚਾਹੀਦਾ ਜੇ ਕੋਈ ਬਜ਼ੁਰਗ ਹੈਗਾ ਪਿੰਡ ਦਾ ਜਾਂ ਬੱਚੇ ਹੈਗੇ ਉਹਨਾਂ ਨੂੰ ਵੀ ਸੁਰੱਖਿਆ ਥਾਮਾ ਤੇ ਪਹੁੰਚਾਉਣਾ ਚਾਹੀਦਾ ਇਸ ਕਰਕੇ ਸਾਰੇ ਲੋਕਾਂ ਨੂੰ ਇਹੀ ਹਦੇਸ਼ਾ ਬਾਕੀ ਸਾਡੀ ਮਾਰਜੋਗ ਐਸਐਸਪੀ ਸਾਹਮਣਾਂ ਵੀ ਗੱਲ ਹੋ ਗਈ ਜੀ ਉਹਨਾਂ ਨੇ ਵੀ ਦੱਸਿਆ ਬਈ ਰੈਸਕਿਊ ਟੀਮਾਂ ਵੀ ਸਾਡੀਆਂ ਰੈਡੀ ਆ ਉਹ ਵੀ ਅਕਲੀਆਂ ਜੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਦੀ ਆ ਤਾਂ ਅਸੀਂ 24 ਘੰਟੇ ਉਹਨਾਂ ਨਾਲ ਟਿਆਰ ਰਹਿਣਾ ਕਰਦੇ ਹਾਂ ਸਰ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਾ ਰਹੇ ਆ ਉਹਨਾਂ ਨੂੰ ਕਿੱਥੇ ਉਹਨਾਂ ਦੇ ਵਾਸਤੇ ਇਹਨਾਂ ਨੂੰ ਬਣਾਇਆ ਜਿਵੇਂ ਕਿ ਅਸੀਂ ਸਕੂਲਾਂ ਦੇ ਵਿੱਚ ਰੇਂਜ ਕੀਤਾ ਹੋਇਆ ਹੈ ਜੀ ਐ ਐਸਡੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਕਿਹੜੀ ਕਿਹੜੀ ਜਗਾ ਸਰਕਾਰੀ ਸਕੂਲਾਂ ਦੇ ਵਿੱਚ ਜਿਵੇਂ ਕਿ ਜਿਵੇਂ ਮਾਲ ਪਸ਼ੂ ਦਾ ਹੈਗਾ ਸਾਡੇ ਕੋਲ ਆਰਮੀ ਗਰਾਊਂਡ ਹੈਗੀ ਆ ਵਕੀਰੀਆਂ ਸ਼ਹਿਰ ਦੇ ਵਿੱਚ ਦੀ ਆਰਮੀ ਗਰਾਊਂਡ ਦੇ ਵਿੱਚ ਕਾਫੀ ਜਗਾ ਖੁੱਲੀ ਹੈਗੀ ਆ ਤੇ ਲੋਕਾਂ ਦੇ ਰਹਿਣ ਵਾਸਤੇ ਅਸੀਂ ਜਿਹੜਾ ਸਕੂਲਾਂ ਦਾ ਪ੍ਰਬੰਧ ਕੀਤਾ ਹੋਇਆ ਵਾ ਜੇ ਕੋਈ ਇਸ ਤਰ੍ਹਾਂ ਦੀ ਕੋਈ ਜ਼ਿਆਦਾ ਪ੍ਰੋਬਲਮ ਆਦੀ ਆ ਤੇ ਲੋੜ ਪਊਗੀ ਤਾਂ ਅਸੀਂ ਸਕੂਲਾਂ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰ ਦਾਂਗੇ